ਸਿਵਰੇਜ ਦਾ ਸਾਫ ਕਰਨੇ ਬਹੁਤ ਦਿੱਕਤ ਆਉਂਦੀ ਸੀ ਸੋਪੀਆਂ ਮਾਰਨੇ ਵਿੱਚ ਬਹੁਤ ਦਿੱਕਤ ਹੁੰਦੀ ਸੀ ਤੇ ਹੁਣ ਜਦੋਂ ਦੀਆਂ ਮਸ਼ੀਨਾਂ ਆਈਆਂ ਤੇ ਬਹੁਤ ਵਧੀਆ ਹੋ ਗਿਆ ਤੇ ਆਸਾਨੀ ਹੋ ਗਈ ਸਾਡਾ ਕੰਮ ਕਰਨ ਦੀ ਮੈਂ ਸਬਡਿਨ ਅਫਸਰ ਨਗਰ ਨਿਗਮ ਲੁਧਿਆਣਾ ਜਦਿਆਂ ਕਾਰਪਸ਼ ਮਸ਼ੀਨਾਂ ਆਈਆਂ ਇਹਦਾ ਸਾਨੂੰ ਬਹੁਤ ਸੁੱਖ ਹੋਇਆ ਪਹਿਲਾਂ ਆਪਾਂ ਨੂੰ ਇਹਨਾਂ ਨੂੰ ਸੋਟੀਆਂ ਨਾਲ ਬਸਫਾਈ ਕਰਦੇ ਸੀਗੇ ਤੇ ਸਾਡੇ ਮੁਲਾਜ਼ਮਾਂ ਨੂੰ ਬੜੀ ਦਿੱਕਤ ਆਉਂਦੀ ਹੁੰਦੀ ਸੀਗੀ ਕਈ ਵਾਰ ਸੀਵਰ ਦੀ ਅਕਸਰ ਕੰਪਲੀਟ 2-3 ਦਿਨ ਬਾਅਦ ਰੈਗੂਲਰ ਆਂਦੀ ਰਹਿੰਦੀ ਸੀ ਪਰ ਜਦ ਜੀਆਂ ਮਸ਼ੀਨਾਂ ਸਰਕਾਰ ਨੇ ਸਾਨੂੰ ਪ੍ਰਵਾਨ ਕਰਾਈਆਂ ਜੀ ਇਸ ਦੇ ਨਾਲ ਇਹ ਸਫਾਈ ਪੂਰੀ ਪਾਈਪਾਂ ਦੀ ਪੂਰੀ ਗਾਰ ਕਰ ਦਿੰਦੀ ਹੈ ਤੇ ਜਿਹੜੀ ਬਲੌਕੇਜ ਜਿਹੜੀ ਸਾਨੂੰ 2-3 ਦਿਨਾਂ ਬਾਅਦ ਆਂਦੀ ਸੀ ਉਹ ਸਾਨੂੰ ਮਹੀਨੇ 6-6 ਮਹੀਨੇ ਵਿੱਚ 7 ਮਹੀਨੇ ਤੱਕ ਆਂਦੀ ਜਾਂਦੀ ਹੈ ਸਾਡੇ ਸਾਰੇ ਮੁਲਾਜ਼ਮ ਵੀਰ ਤੇ ਅਸੀਂ ਆਪਾ ਸ਼ੁਕਰੀਆ ਕਰਦੇ ਭਗਵਾਨਤ ਸਰਕਾਰ ਦਾ ਸਾਡੇ ਜਿਹੜੇ ਸੀਵਰੇਜ ਦੇ ਕਰਮਚਾਰੀ ਸੀ ਉਹ ਵਿੱਚ ਵੜ ਕੇ ਸੀਵਰੇਜ ਦੇ ਮੈਨੂੰ ਹੋਲ ਖੋਲ ਕੇ ਉਹ ਸਫਾਈਆਂ ਕਰਦੇ ਸੀ ਦੁਰਘਟਨਾਵਾਂ ਵੀ ਬਹੁਤ ਹੋ ਜਾਂਦੀਆਂ ਹਨ ਅੰਦਰ ਗੈਸ ਬਣ ਜਾਂਦੀ ਹੈ ਮੌਤਾਂ ਵੀ ਬਹੁਤ ਹੋਈਆਂ ਨੇ ਉਸ ਵੇਸੀਂ ਚਾਹੁੰਦੇ ਆ ਕਿ ਰਹਿਣਗੇ ਉਹੀ ਰੋਜ਼ਗਾਰ ਉਹਨਾਂ ਦਾ ਕਿਤੇ ਨਹੀਂ ਜਾਊਗਾ ਪਰ ਉਹਨਾਂ ਨੂੰ ਮਸ਼ੀਨਾਂ ਮਿਲਣਗੀਆਂ ਹੁਣ ਬਾਹਰ ਖੜੇ ਹੋ ਕੇ ਟ੍ਰੇਨਿੰਗ ਦੇਖਦੇ ਉਹਨਾਂ ਨੂੰ ਉਹੀ ਜਿਹੜਾ ਸੀਵਰੇਜ ਹੈ ਉਹਨੂੰ ਸਾਫ਼ ਕਰਦੇ ਆ ਮੈਨੂੰ ਲੱਗਾ ਕਿ ਮੈਂ ਆਪਣੇ ਹਸਬੰਦ ਦਾ ਹੱਥ ਬਣਾਵਾ ਤੁਹਾਨੂੰ ਪਤਾ ਅੱਜਕੱਲ ਮਹਿੰਗਾਈ ਕਿੰਨੀ ਆ ਤੇ ਮੈਂ ਸੋਚਿਆ ਕਿ ਚਲੋ ਥੋੜਾ ਬੋਤਾ ਬਿਜ਼ਨਸ ਇਹਦਾ ਸ਼ੁਰੂ ਕਰਦੇ ਆ ਅਸੀਂ ਚਲੋ ਥੋੜ ਜਿਆਦਾ ਨਹੀਂ ਤੇ ਥੋੜਾ ਦੇ ਹੋ ਗਈ ਆਪਣੇ ਕੋ ਬਰਗਰ ਹੁੰਦਾ ਵਾ ਸੈਂਡਵਿਚ ਰੈਪ ਤਾਂ ਜੀ ਕੌਣ ਚੀਜ਼ ਬਰਗਰ ਤੇ ਮਮਸ ਸਵੀਟ ਕੌਰਨ ਕਸਟਮਰ ਘਟ ਹੀ ਵੀਡੀਓ ਵਾਇਰਲ ਹੋ ਗਿਆ ਸਾਡੀ ਉਸ ਕਰਕੇ ਕਸਟਮਰ ਵਧ ਗਿਆ ਹੁਣ ਚਲੋ ਸੇਲ ਹੁੰਦੀ ਆ ਸਾਡੀ ਸਹੀ ਵਧੀਆ ਲੱਗਦਾ ਵੀਰੇ ਕੰਮ ਕਰਨਾ ਕੋਈ ਵੀ ਕਰ ਸਕਦਾ ਕੰਮ ਮੁੰਡਾ ਕੁੜੀ ਇਹਦੇ ਵਿੱਚ ਕੋਈ ਫਰਕ ਨਹੀਂਗਾ ਕੋਈ ਵੀ ਕਰ ਸਕਦਾ ਆ ਹੁਣ ਅਸੀਂ ਕਰਨੇ ਆ ਚਲੋ ਆਪਣੀ ਮਿਹਨਤ ਆ ਕੋਈ ਵੀ ਕਰ ਸਕਦਾ ਸਤਿ ਸ਼੍ਰੀ ਅਕਾਲ ਦਰਸ਼ਕੋ ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤਾਂ ਮੈਂ ਹਕਸ਼ ਸੁਨੱਖ ਅੱਜ ਅਸੀਂ ਤੁਹਾਨੂੰ ਜਿਸ ਭੈਣ ਕੋ ਲੈ ਕੇ ਆਏ ਹਾਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਘਰ ਚਲਾਉਣ ਵਾਸਤੇ ਇੱਥੇ ਹੱਥੀਂ ਕਿਰਤ ਕਰ ਰਹੀ ਇਹ ਜੋ ਭੈਣ ਹੈ ਹਾਲਾਂਕਿ ਜ਼ਰੂਰ ਜਿਹੜੀ ਕਾਰਟ ਇਹਨਾਂ ਵੱਲੋਂ ਖੁੱਲੀ ਗਿਆ ਉਸ ਦਾ ਨਾਮ ਵੀ ਜੋ ਹੈ ਤਾਂ ਤਨਤਨ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਤੇ ਰੱਖਿਆ ਗਿਆ ਤਾਂ ਖਾਲਸਾ ਫੂਡ ਦੇ ਨਾਮ ਤੇ ਇੱਥੋਂ ਜ਼ਰੂਰ ਇਹ ਭੈਣ ਕਾਰਟ ਚਲਾ ਰਹੇ ਨੇ ਤਾਂ ਅਸੀਂ ਇਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ ਕਿ ਜਦੋਂ ਇਸ ਕਾਰਟ ਨੂੰ ਚਲਾਉਣ ਤੋਂ ਪਹਿਲਾਂ ਕੀ ਹਾਲਾਤ ਨੇ ਕਿਦਾਂ ਮਾਈਂਡ 'ਚ ਆਇਆ ਕਿ ਇਹ ਕਾਰਟ ਜਿਹੜੀ ਚਲਾਨੀ ਚਾਹੀਦੀ ਕਿਉਂਕਿ ਕੋਈ ਸਮਾਂ ਹੁੰਦਾ ਸੀਗਾ ਜਿਸ ਦੇ ਵਿੱਚ ਕੀ ਧੀਆ ਨੂੰ ਭੈਣਾਂ ਨੂੰ ਜਿਹੜਾ ਕਿਤਨਾ ਕਿਤੇ ਵੱਖਰਾ ਸਮਝਿਆ ਜਾਂਦਾ ਹੈ ਕਿਉਂਕਿ ਜੇ ਕਹਿ ਲਈਏ ਕਿ ਮੁੰਡਿਆਂ ਦੇ ਨਾਲ ਕੰਪੈਰੀਜ਼ਨ ਕਰ ਲਈਏ ਤਾਂ ਜ਼ਰੂਰ ਕੁੜੀਆਂ ਨੂੰ ਕਿਤਨਾ ਕਿਤੇ ਘਰ ਦੇ ਵਿੱਚ ਰਹਿਣ ਦੀ ਬੰਦਸ਼ ਜਿਹੜੀ ਆ ਕਿ ਹੇ ਟਾਈਮ ਤੇ ਹੁੰਦੀ ਸੀਗੀ ਤਾਂ ਬਹੁਤ ਵਧੀਆ ਗੱਲ ਹੈ ਕਿ ਇਹ ਭੈਣ ਇੱਥੇ ਮਿਹਨਤ ਕਰ ਰਹੀ ਆ ਹਥੀਕਿਰਤ ਕਰ ਰਹੀ ਆ ਤਾਂ ਗੱਲ ਵੀ ਕਰਦੇ ਆ ਤਾਂ ਸਭ ਤੋਂ ਪਹਿਲਾਂ ਜੀ ਤੁਸੀਂ ਅੱਜ ਇੱਥੇ ਜਿਹੜੀ ਕਿਰਤ ਕਰ ਰਹੇ ਹਾਂ ਕੰਮ ਕਰ ਰਹੇ ਹਾਂ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਤਾਂ ਪੈਣੇ ਕਿੱਦਾਂ ਆਇਆ ਮਾਈਂਡ ਦੇ ਵਿੱਚ ਕੀ ਆ ਕੰਮ ਕਰਨਾ ਚਾਹੀਦਾ ਵੀਰੇ ਮੈਨੂੰ ਲੱਗਾ ਕਿ ਮੈਂ ਆਪਣੇ ਹਸਬੰਦ ਦਾ ਹੱਥ ਬਣਾਵਾਵਾਂ ਤੁਹਾਨੂੰ ਪਤਾ ਅੱਜਕੱਲ ਮਹਿੰਗਾਈ ਕਿੰਨੀ ਆ ਤੇ ਮੈਂ ਸੋਚਿਆ ਕਿ ਚਲੋ ਥੋੜਾ ਬੋਤਾ ਬਿਜ਼ਨਸ ਇਹਦਾ ਸ਼ੁਰੂ ਕਰਦੇ ਹਾਂ ਅਸੀਂ ਚਲੋ ਥੋੜ ਜਿਆਦਾ ਨਹੀਂ ਤੇ ਥੋੜਾ ਦੇ ਹੋਊਗਾ ਹੀ ਹਾਂਜੀ ਇਸ ਕਰਕੇ ਮੈਂ ਸੋਚਿਆ ਕਿ ਚਲੋ ਹੱਥ ਵੰਡਾਵਾਂ ਨਾ ਨੇ ਮੈਨੂੰ ਫੋਰਸ ਨਹੀਂ ਕੀਤਾ ਮੈਂ ਆਪਣੇ ਮਨ ਤੋਂ ਸੋਚਿਆ ਕਿ ਕਰਾਂ ਮੈਂ ਕੀ ਕੀ ਸਭ ਤੋਂ ਪਹਿਲਾਂ ਤੇ ਆਪਣੇ ਇੱਥੇ ਤੁਸੀਂ ਦੱਸੋ ਕੀ ਕੀ ਤੁਸੀਂ ਜਿਹੜੀਆਂ ਚੀਜ਼ਾਂ ਇੱਥੇ ਸੇਲ ਕਰਦੇ ਹੋ ਆਪਣੇ ਕੋ ਬਰਗਰ ਹੁੰਦਾ ਵਾ ਸੈਂਡਵਿਚ ਰੈਪ ਬੈਜੀ ਕੋਨ ਚੀਜ਼ ਬਰਗਰ ਤੇ ਮਮਸ সুইਟ ਕੋਨ ਜੀ ਤਾਂ ਇਹ ਪੈਨੇ ਕਿੱਦਾਂ ਮਤਲਬ ਜੇ ਕਹਿ ਲਈਏ ਕਰਦੇ ਹਾਲਾਤਾਂ ਦੀ ਗੱਲ ਕਰੀਏ ਕਿੱਦਾਂ ਦੇ ਹਾਲਾਤ ਨੇ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਤਾਂ ਕਸਟਮਰ ਦੀ ਗੱਲ ਕਰੀਏ ਤਾਂ ਕਿੰਨੇ ਕਾਜ ਅਜ ਜਦੋਂ ਇਹ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਹੀ ਬਹੁਤ ਜ਼ਿਆਦਾ ਕਸਟਮਰ ਘਟ ਹੀ ਵੀਡੀਓ ਵਾਇਰਲ ਹੋਈ ਸਾਡੀ ਉਸ ਕਰਕੇ ਕਸਟਮਰ ਵਧ ਗਿਆ ਹੁਣੇ ਚਲੋ ਸੇਲ ਹੁੰਦੀ ਹੈ ਸਾਡੀ ਸਹੀ ਪਹਿਲਾਂ ਬਿਲਕੁਲ ਵੀ ਸੇਲ ਨਹੀਂ ਹੁੰਦੀ ਸੀ ਘੱਟ ਸੇਲ ਹੁੰਦੀ ਸੀ ਕਸਟਮਰ ਬੜਾ ਘੱਟ ਹੀ ਕਈ ਵਾਰ ਤੇ ਸਾਨੂੰ ਇਦਾਂ ਹੁੰਦਾ ਸੀ ਸਮਾਨ ਲੈਣ ਜੋਗੇ ਹੀ ਪੈਸੇ ਨਹੀਂ ਹੁੰਦੇ ਸੀ ਤੇ ਇਸ ਕਰਕੇ ਅਸੀਂ ਸਮਾਨ ਮੇਰੀ ਲੈ ਆਉਂਦੇ ਸੀ ਇਸ ਕਰਕੇ ਤੇ ਆਹਦਾ ਬਹੁਤ ਸਿਸਟਮ ਹੋਈ ਅਸੀਂ ਕੰਮ ਵੀ ਆ ਕਰਜਾ ਚੁੱਕਗੇ ਤਾਹੀ ਸ਼ੁਰੂ ਕਰਜ਼ਾ ਚੁੱਕ ਕੇ ਕੰਮ ਸ਼ੁਰੂ ਕੀਤਾ ਹਾਂ ਹਾਂਜੀ ਐ ਸੋਚਿਆ ਕਿ ਚਲੋ ਕਰਜ਼ਾ ਚੁੱਕਾਂ ਕੰਮ ਕਰਾਂਗੇ ਤੇ ਕਰਜ਼ਾ ਲਾ ਦਾਂਗੇ ਹਾਂਜੀ ਕਰਜ਼ਾ ਲੱਥ ਗਿਆ ਹਾਂਜੀ ਲੋਨ ਨੇ ਆ ਹੌਲੀ ਹੌਲੀ ਕਰਕੇ ਤਾਂ ਕਿੰਨਾ ਕਿਤੇ ਇਹ ਜੇ ਕਹਿ ਲਿਆ ਕਿ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਘਰ ਦੇ ਹਾਲਾਤ ਕਿਵੇਂ ਦੇ ਘਰ ਦੇ ਹਾਲਾਤ ਉਦੋਂ ਤੇ ਬਹੁਤ ਮਿਲ ਕੀ ਨਰਵਸ ਹੁੰਦੀ ਸੀ ਥੋੜੀ ਜੀ फाइनेंशियल कंडीशन इज सही ही ਤੇ ਥੋੜਾ ਜਿਹਾ ਹੁੰਦਾ ਹੈ ਕਿ ਬੜਾ ਚਲੋ ਫਿਰ ਸੋਚਿਆ ਫਿਰ ਸੋਚਿਆ ਕਿ ਚਲੋ ਕੰਮ ਹੋ ਗਿਆ ਵਾ ਹੁਣ ਹੁਣ ਸੈਟਿੰਗ ਵਧੀਆ ਹੋ ਗਈ ਆ ਤੇ ਅੱਛਾ ਲੱਗਦਾ ਵਾ ਹਾਂ ਬਹੁਤ ਫੀਲ ਵਧੀਆ ਹੁੰਦਾ ਘਰ ਚ ਕਿੰਨੇ ਮੈਂਬਰ ਨੇ ਘਰ ਚ ਮੇਰਾ ਇੱਕ ਬੇਟਾ 8 ਸਾਲ ਦਾ ਸੱਸਮਾ ਸੋਰਾ ਜੀ ਤੇ ਮੇਰੇ ਹਸਬੰਡ ਮੈਂ ਸਾਰੀ ਫੈਮਲੀ ਗੁਰਸਿੱਖ ਹੈ ਹਾਂਜੀ ਗੁਰਸਿੱਖ ਹੈ ਹਾਂਜੀ ਹਾਂਜੀ ਇੱਥੇ ਤੁਸੀਂ ਅੱਥੀ ਕਿਰਤ ਕਰ ਰਹੇ ਹੋ ਕਿਤਨਾ ਕਿਤੇ ਕਿਸੇ ਟਾਈਮ ਦੇ ਉੱਤੇ ਸਾਡੇ ਸਮਾਜ ਦੇ ਵਿੱਚ ਕੁੜੀਆਂ ਨੂੰ ਜਿਹੜਾ ਬਿਲਕੁਲ ਵੀ ਅੱਗੇ ਨਹੀਂ ਸੀ ਵਧਣ ਦਿੱਤਾ ਜਾਂਦਾ ਇਹ ਮਾੜੀ ਗੱਲ ਸਮਝੀ ਜਾਂਦੀ ਸੀ ਕਿ ਜੇ ਕੁੜੀਆਂ ਜਿਹੜੀਆਂ ਘਰੋਬਾਰ ਜਾਂਦੀਆਂ ਹੈਗੀਆਂ ਤਾਂ ਕਿਤਨਾ ਕਿਤੇ ਜੇ ਕਹਿੰਦੇ ਕਿ ਟਾਈਮ ਜ਼ਰੂਰ ਚੇਂਜ ਹੋਇਆ ਹੁਣ ਜਿਹੜੀਆਂ ਧੀਆਂ ਨੇ ਭੈਣਾਂ ਨੇ ਕੁੜੀਆਂ ਨੇ ਉਹ ਸਭ ਤੋਂ ਅੱਗੇ ਨੇ ਮੁੰਡਿਆਂ ਤੋਂ ਵੱਧ ਕੇ ਵੀ ਜਣਾ ਨਾਰੋਸ਼ਨ ਕਰ ਰਹੀਆਂ ਨੇ ਤੁਹਾਨੂੰ ਕਿਵੇਂ ਤਾਂ ਲੱਗਦਾ ਵਧੀਆ ਲੱਗਦਾ ਵੀਰੇ ਕੰਮ ਕਰਨਾ ਕੋਈ ਵੀ ਕਰ ਸਕਦਾ ਕੰਮ ਮੁੰਡਾ ਕੁੜੀ ਇਹਦੇ ਵਿੱਚ ਕੋਈ ਫਰਕ ਨਹੀਂਗਾ ਕੋਈ ਵੀ ਕਰ ਸਕਦਾ ਹਾਂ ਹੁਣ ਅਸੀਂ ਕਰਨੇ ਆਂ ਚਲੋ ਆਪਣੀ ਮਿਹਨਤ ਆ ਕੋਈ ਵੀ ਕਰ ਸਕਦਾ ਵਾ ਅੰਜੀਆਂ ਪੜਾਣਾ ਕਰਦੇ ਵਿੱਚ ਬੈਠੀਆਂ ਨੇ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੋ ਅਸੀਂ ਤੇ ਕਹਾਂਗੇ ਕਿ ਤੂੰ ਜੋ ਵੀ ਆ ਤੂੰ ਜਿੰਨੇ ਵੀ ਪੜੇ ਲਿਖੇ ਹੋ ਜੋ ਵੀ ਆ ਤੂੰ ਆਪ ਕਰੋ ਕੁਝ ਕੰਮ ਕਰੋ ਕਿਰਤ ਕਰੋ ਬਸ ਜੇ ਗੱਲ ਕਰ ਲਈਏ ਤਾਂ ਮੈਂ ਤੁਹਾਡੇ ਤੇ ਆਵਾਂਗਾ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਰਿਵਾਰ ਦੇ ਵਿੱਚ سپورਟ ਹੈ ਕਿਤਨਾ ਕਿਤੇ ਇਹ ਕਹਿ ਲਈਏ ਕਿ ਜਿਹੜੇ ਸਰਕਲ ਹੁੰਦਾ ਹੈ ਬੰਦੇ ਦਾ ਆਪਣਾ ਜਿਹੜਾ ਸਰਕਲ ਹੁੰਦਾ ਤਾਂ ਉਸ ਦੇ ਵਿੱਚ ਕਿੰਨੀ ਕਿ سپورਟ ਹੈ ਕਿ ਕੋਈ ਰਿਸ਼ਤੇਦਾਰ ਗੱਲ ਕਰਦੇ ਨੇ ਕਿ ਕੁੜੀ ਨੂੰ ਇੱਦਾਂ ਬਾਹਰ ਭੇਜਿਆ ਕੰਮ ਕਰਨ ਵਾਸਤੇ ਰਿਸ਼ਤੇਦਾਰ ਨਹੀਂ ਰੇ ਨਹੀਂ ਆਟੇ ਤਾਂ ਕਿਸੇ ਨੇ ਕਿਹਾ ਮੇਰੇ ਸੁਲਾਗਾ ਕਰਦੇ ਨੇ ਕਿ ਗੱਲਾਂ ਕਰਦੇ ਨੇ ਗੱਲਾਂ ਕਰਦੇ ਨੇ ਗੱਲਾਂ ਕਰਦੇ ਨੇ ਹਾਂਜੀ ਕਾਫੀ ਗੱਲਾਂ ਕਰਦੇ ਨੇ ਕਈ ਕਰਦੇ ਆ ਜਿਹੜੇ ਕਰਦੇ ਵੀ ਆ ਕਹਿੰਦੇ ਆ ਕਿ ਇਦਾਂ ਕੰਮ ਕਰਦੇ ਆ ਵੀਡੀਓ ਬਣਵਾਈਏ ਉਹ ਕਈ ਕਰਦੇ ਆ ਬੁਰਾਈ ਕਰਦੇ ਨੇ ਬੁਰੀ ਬੁराई ਕਰਦੇ ਆ ਪਰ ਮੇਰੇ ਸਾਥੀ ਸੋਹਰਾ ਮੇਰਾ ਸਾਥ ਦਿੰਦੇ ਆ ਤੇ ਮੈਨੂੰ ਬਹੁਤ ਚੰਗਾ ਫੀਲ ਹੁੰਦਾ ਵਾ ਕਿ ਮੇਰੇ ਆਪਣੇ ਘਰ ਦੇ ਮੇਰਾ ਸਾਥ ਦੇ ਹੁੰਦੇ ਆ ਮੈਨੂੰ ਬਾਹਰੋਂ ਤੋਂ ਕੀ ਲੈਣਾ ਵਾ ਕਿਸੇ ਹੋਰ ਕੋਲੋਂ ਹਾਂਜੀ ਰਿਸ਼ਤੇਦਾਰਾਂ ਨੂੰ ਜਾਂ ਆਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦਾ ਮੈਂ ਹੀ ਕਹਾਂਗੀ ਕਿ ਆਪਣਾ ਕੰਮ ਹੈ ਇਹਦੇ ਵਿੱਚ ਕੋਈ ਸ਼ਰਮ ਨਹੀਂ ਗਈ ਕੋਈ ਵੀ ਕਰ ਸਕਦਾ ਹਾਂ ਹਾਂਜੀ ਕਸਟਮਰ ਆਂਦੇ ਨੇ ਹਾਂਜੀ ਇਹ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੁਸੀਂ ਵੇਖ ਸਕਦੇ ਹੋ ਕਿ ਇਸ ਪੈਣ ਵੱਲੋਂ ਜਿਹੜਾ ਆਪਣੀ ਇੱਥੇ ਹੱਥੀ ਕਿਰਤ ਜਿਹੜੀ ਆ ਸ਼ੁਰੂ ਕੀਤੀ ਗਈ ਆ ਜਿਸ ਤੋਂ ਬਾਅਦ ਕੀ ਜੋ ਆਪਣੇ ਘਰ ਦੇ ਹਾਲਾਤ ਠੀਕ ਕਰਨ ਵਾਸਤੇ ਤਾਂ ਜ਼ਰੂਰ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਸ ਤਰ੍ਹਾਂ ਦੇ ਨਾਲ ਸਟਾਰਟਿੰਗ ਕੀਤੀ ਗਈ ਸੀ ਕਿ ਤਾਂ ਉਦੋਂ ਤਾਂ ਬਿਲਕੁਲ ਵੀ ਕਸਟਮਰ ਨਹੀਂ ਸੀ ਕਿ ਲੇਕਿਨ ਹੁਣ ਜਿਹੜੇ ਨੇ ਕਸਟਮਰ ਆਉਂਦੇ ਨੇ ਤਾਂ ਆਪਣਾ ਘਰ ਜਿਹੜਾ ਖੁਸ਼ੀ-ਖੁਸ਼ੀ ਇਸ ਪੈਣ ਵੱਲੋਂ ਜਿਹੜਾ ਹੱਤੀ ਕਿਰਤ ਕਰਕੇ ਜੁਗਾ ਚਲਾਇਆ ਜਾਂਦਾ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਇਲੈਕਸ਼ਨ ਇੱਕ ਜੈਗਬਣੀ ਟੀਵੀ ਸ਼੍ਰੀ ਹਮਸਾ ਸਾਈਂ